ਲੋ ਜੀ, ਲੰਚ ਕਰੀਏ। ਕੌਣ ਕੌਣ ਸਰਵਿਸ ਕਰਦਾ?
ਜਿਹੜੇ ਨੌਕਰੀ ਕਰਦੇ ਨੇ, ਕਈ ਔਰਗਨਾਈਜੇਸ਼ਨ ਜਾਂ ਕੰਪਨੀ ਵਿੱਚ ਮੋਬਾਇਲ ਅਲਾਊਡ ਨਹੀਂ ਹੈਗਾ, ਤਾਂ ਉਹਨਾਂ ਨੂੰ ਆਪਣੇ ਫੋਨ ਡਿਪੋਜ਼ਿਟ ਕਰਵਾਉਣੇ ਪੈਂਦੇ ਨੇ। ਅਤੇ ਜਿਨ੍ਹਾਂ ਦਾ ਆਪਣਾ ਕੰਮ ਆ ਅਤੇ ਉਹਨਾਂ ਕੋਲ ਮੋਬਾਇਲ ਹੁੰਦੇ ਨੇ, ਜਦੋਂ ਮਰਜ਼ੀ ਚਾਹਣ ਲਾਈਵ ਹੋ ਸਕਦੇ ਨੇ। ਕਮੈਂਟ ਕਰੋ ਤਾਂ ਪਤਾ ਲੱਗੇ ਕਿ ਕੌਣ ਕੌਣ ਨੌਕਰੀ ਕਰਦਾ ਅਤੇ ਕਿਹਦਾ ਕਿਹਦਾ ਆਪਣਾ ਕੰਮ ਆ। ਮੇਰੀ ਜੋ ਪਟੀਸ਼ਨ ਵਾਲੀ ਵੀਡੀਓ ਆ, ਉਹ ਵੀਡੀਓ 'ਤੇ ਵਧੀਆ ਰਿਸਪੌਂਸ ਆਇਆ। I think ਕਿ ਸ਼ਾਮ ਤੱਕ ਸੌ ਵਿਊ ਹੋ ਜਾਣਗੇ ਅਤੇ ਦਸ ਪੰਦਰਾਂ ਮਿੰਟ ਦੀ ਵੀਡੀਓ ਆ ਉਹ। ਮੇਰੇ ਕੋਲ ਇੱਕ ਬਹੁਤ ਵਧੀਆ ਕਵਿਤਾ, ਬਹੁਤ ਸੋਹਣੀ ਕਵਿਤਾ, ਅਤੇ ਉਹ ਕਵਿਤਾ ਮੈਂ ਸ਼ਾਮ ਨੂੰ ਲਾਈਵ ਕੇ ਨਾ ਮੈਂ ਬੋਲਾਂਗਾ ਉਹ। ਅਤੇ ਜਿਹੜੇ ਪਹਿਲੀ ਵਾਰ ਮੇਰੇ ਚੈਨਲ 'ਤੇ ਆਏ ਨੇ ਲਾਈਵ ਸਟਰੀਮ ਦੇ ਵਿੱਚ, ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ ਅਤੇ ਬੈਲ ਆਈਕਨ 'ਤੇ ਜ਼ਰੂਰ ਕਲਿੱਕ ਕਰਨਾ ਵਾ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਣ। ਸੋ ਵੱਧ ਤੋਂ ਵੱਧ ਸਪੋਰਟ ਕਰਨੀ ਆ। ਮੈਨੂੰ ਕਿਸੇ ਵੀਰ ਦਾ ਉਹ ਮੈਸੇਜ ਆਇਆ, ਕਮੈਂਟ ਆਇਆ, ਐਮ ਪੀ ਲਿਖਿਆ, ਐਮ ਪੀ ਟਰੈਕਟਰ ਟੋਚਨ। ਉਹਨਾਂ ਨੇ ਕਮੈਂਟ ਲਿਖਿਆ, ਹੈਲੋ ਬਾਈ। ਹਾਂਜੀ ਵੀਰੇ, ਕਿਵੇਂ ਹੋ?
ਬਾਕੀ ਤੁਸੀਂ ਦੱਸੋ ਵੀ ਸ਼ਾਮ ਨੂੰ ਆਪਾਂ ਲਾਈਵ ਹੋਵਾਂਗੇ, ਕਿਸ ਸਿਲਸਿਲੇ 'ਤੇ ਆਪਾਂ ਵੀਡੀਓ ਅਪਲੋਡ ਕਰੀਏ, ਕਿਉਂਕਿ ਸਾਰਿਆਂ ਨੂੰ ਪਤਾ ਵਾ ਆਪਾਂ ਵੀਡੀਓ ਉਹੀ ਅਪਲੋਡ ਅਪਲੋਡ ਕਰਦੇ ਹਾਂ, ਉਹੀ ਕੰਟੈਂਟ ਅਪਲੋਡ ਕਰਦੇ ਹਾਂ ਜਿਹਦੇ ਵਿੱਚੋਂ ਕੁਝ ਸਿੱਖਣ ਨੂੰ ਮਿਲੇ। ਅਤੇ ਇਹਨਾਂ ਨੇ ਮੈਨੂੰ ਪੁੱਛਿਆ ਕਿ ਕਹਾਂ ਸੇ ਹੋ ਆਪ, ਹਿੰਦੀ ਵਿੱਚ ਗੱਲ ਕਰ ਰਹੇ ਨੇ। ਅਤੇ ਮੈਂ ਇਹਨਾਂ ਵੀਰ ਨੂੰ ਦੱਸ ਦੇਵਾਂ, ਐਮ ਪੀ ਟਰੈਕਟਰ ਟੋਚਨ ਵਾਲੇ, ਕਿ ਵੀਰੇ ਮੈਂ Punjab ਤੋਂ ਹਾਂ, Punjab ਤੋਂ। ਬਹੁਤ ਸੋਹਣੀਆਂ ਕਵਿਤਾਵਾਂ ਨੇ, ਆਪਾਂ ਹੌਲੀ ਹੌਲੀ ਜਦੋਂ ਪੜ੍ਹ ਕੇ ਸੁਣਾਵਾਂਗੇ ਨਾ, ਤਾਂ ਧਿਆਨ ਨਾਲ ਸੁਣਿਓ ਉਹ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਤੇ ਜੋ ਇਸ ਲਾਈਵ ਸਟਰੀਮ ਦੇ ਵਿੱਚ ਪਹਿਲੀ ਵਾਰ ਆਏ ਨੇ ਤੇ ਉਹ ਜ਼ਰੂਰ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ। ਹੋਰ ਸੁਣਾਓ, ਕਮੈਂਟ ਕਰੋ ਜੋ ਵੀ ਲਾਈਵ ਨੇ। ਅਤੇ ਮੇਰੇ ਇੱਥੇ ਨੰਬਰਿੰਗ ਸ਼ੋਅ ਹੋ ਰਹੀ ਆ ਵੀ ਇੰਨੇ ਪਰਸਨ ਲਾਈਵ ਨੇ, ਤਾਂ ਉਹ ਸਾਰੇ ਕਮੈਂਟ ਕਰੋ ਵੀ ਕੌਣ ਕਿੱਥੋਂ ਕਿੱਥੋਂ ਆ। ਕਮੈਂਟ ਕਰਕੇ ਦੱਸੋ ਜੋ ਵੀ ਮੇਰੀ ਲਾਈਵ ਸਟਰੀਮ ਦੇ ਵਿੱਚ ਨੇ, ਕਿਹੜਾ ਕਿਹੜਾ ਪਰਸਨ ਕਿੱਥੋਂ ਕਿੱਥੋਂ ਬਿਲੋਂਗ ਕਰਦਾ।
ਹੁਣ ਚਿਹਰਾ ਕਲੀਅਰ ਹੋਇਆ, ਸਾਫ਼ ਹੋਇਆ। ਹਾਂਜੀ, ਆਪਾਂ ਅੱਜ ਗੱਲ ਕਰਨੀ ਆ, ਆਪਾਂ ਹੁਣ ਲੰਚ ਕਰ ਰਹੇ ਹਾਂ, ਹੁਣ ਆਪਾਂ ਫ੍ਰੀ ਹਾਂ। ਤੇ ਅੱਜ ਆਪਾਂ ਗੱਲ ਕਰਨੀ ਆ ਉਹਨਾਂ ਮਾਵਾਂ ਬਾਰੇ ਜਿਹੜੀਆਂ ਬਿਲਕੁਲ ਬੇਪਰਵਾਹ ਨੇ। ਕਹਿਣ ਦਾ ਮਤਲਬ ਕਿਵੇਂ? ਦੇਖੋ, ਜਿਹੜੀਆਂ ਪਹਿਲਾਂ ਮਾਵਾਂ ਹੁੰਦੀਆਂ ਸੀ ਨਾ, ਉਹਨਾਂ ਵਿੱਚ ਕਹਿੰਦੀ ਵੀ ਮਮਤਾ ਹੁੰਦੀ ਸੀ ਵੀ ਹਾਂ, ਜੇ ਬੱਚਾ ਕਮਜ਼ੋਰ ਹੋਵੇ ਤਾਂ ਉਹ ਬੱਚੇ ਦੇ ਹੱਥ ਪੈਰ, ਲੱਤਾਂ ਬਾਹਾਂ ਮਾਲਿਸ਼ ਕਰਦੀ ਹੁੰਦੀ ਸੀ ਕਿ ਜੇ ਮੇਰਾ ਬੱਚਾ ਕਮਜ਼ੋਰ ਆ, ਜੇ ਮੈਂ ਮਾਲਿਸ਼ ਕਰਾਂਗੀ ਤਾਂ ਮੇਰੇ ਬੱਚੇ ਦੇ ਹੱਥ ਪੈਰ, ਲੱਤਾਂ ਬਾਹਾਂ ਮਜ਼ਬੂਤ ਹੋਣਗੀਆਂ ਮਾਲਿਸ਼ ਕਰਨ ਨਾਲ। ਦੇਖੋ, ਪੁਰਾਣਾ ਢੰਗ ਆ, ਪੁਰਾਣਾ ਤਰੀਕਾ ਵਾ। ਛੋਟੇ ਬੱਚੇ ਦੀ ਆਪਾਂ ਮਾਲਿਸ਼ ਕਰਾਂਗੇ ਨਾ, ਉਨੀ ਉਹਦੇ ਹੱਥ ਪੈਰ, ਲੱਤਾਂ ਬਾਹਾਂ ਮਜ਼ਬੂਤ ਹੋਣਗੀਆਂ। ਪਰ ਅੱਜ ਕੱਲ੍ਹ ਦੇਖ ਲਓ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਹੁਣ ਤੁਸੀਂ ਅੱਜ ਕੱਲ੍ਹ ਦੇਖੋ ਵੀ ਕਿੰਨੇ ਕੁ ਮਾਵਾਂ ਆਪਣੇ ਛੋਟੇ ਬੱਚਿਆਂ ਦੇ ਹੱਥ ਪੈਰ, ਲੱਤਾਂ ਬਾਹਾਂ ਮਾਲਿਸ਼ ਕਰਦੀਆਂ ਨੇ। ਜੇ ਮੋਬਾਇਲ ਤੋਂ ਫੁਰਸਤ ਮਿਲੂਗੀ ਤਾਂ ਤਾਂ ਉਹ ਕਰਨ। ਅੱਗੇ ਸਕੂਲ ਦੇ ਵਿੱਚ ਪੁੱਛਦੇ ਹੁੰਦੇ ਸੀ ਟੀਚਰ ਛੋਟੇ ਛੋਟੇ ਜਵਾਕਾਂ ਨੂੰ ਕਿ ਪੁੱਤ, ਤੇਰੇ ਨੇਲ ਤਾਂ ਸਾਰੇ ਕੱਟੇ ਹੋਏ ਨੇ, ਹੱਥ ਪੈਰ ਤੇਰੇ ਸਾਫ਼ ਨੇ, ਤੇਰੀ ਮੰਮਾ ਤੈਨੂੰ ਇੰਨਾ ਪਿਆਰ ਕਰਦੀ ਆ। ਤਾਂ ਕਈ ਵਾਰੀ ਐਂ ਵੀ ਹੁੰਦਾ, ਅੱਜ ਕੱਲ੍ਹ ਇਹ ਹੁੰਦਾ ਵਾ ਕਿ ਟੀਚਰਾਂ ਨੂੰ ਕਹਿਣਾ ਪੈਂਦਾ ਵਾ, ਘਰੇ ਮੈਸੇਜ ਲਾ ਦਿੰਦੇ ਨੇ ਫੋਨਾਂ 'ਤੇ ਕਿ ਆਪਣੇ ਬੱਚੇ ਦੇ ਨੇਲ ਕੱਟ ਕੇ ਸਕੂਲੇ ਭੇਜਿਓ। ਦੇਖੋ ਕਿੰਨਾ ਫਰਕ ਪੈ ਗਿਆ। ਹੁਣ ਤਾਂ ਸਮਾਂ ਇੰਨੀ ਤੇਜ਼ੀ ਨਾਲ ਲੰਘ ਰਿਹਾ ਵਾ, ਤਾਂ ਪੂਰਾ ਕਲਯੁੱਗ ਆ।
ਅੱਗੇ ਤਾਂ ਬੇਗਾਨੇ ਦੇ ਬੱਚਿਆਂ ਨੂੰ ਵੀ ਪੁੱਤਾਂ ਵਾਂਗੂ ਸਮਝਦਾ ਹੁੰਦਾ ਸੀ, ਪਰ ਅੱਜ ਕੱਲ੍ਹ ਆਪਣੇ ਆਪਣੇ ਨੇ। ਅੱਗੇ ਇਸ ਤਰ੍ਹਾਂ ਹੁੰਦਾ ਸੀ, ਜੇ ਗਰੀਬੀ ਜ਼ਿਆਦਾ ਹੁੰਦੀ ਸੀ ਅਤੇ ਜੇ ਘਰ ਵਿੱਚ ਖਾਣ ਨੂੰ ਕੁਝ ਹੋਵੇ ਨਾ ਨਾ ਤਾਂ ਇੱਕ ਰੋਟੀ ਦੇ ਇੱਕ ਰੋਟੀ ਦੇ ਚਾਰ ਟੁਕੜੇ ਕਰਕੇ ਚਾਰਾਂ ਮੈਂਬਰਾਂ ਨੂੰ ਵੰਡ ਦਿੰਦੀ ਸੀ ਅਤੇ ਪਿੱਛੇ ਆਪਣੇ ਵਾਸਤੇ ਕੁਝ ਨਹੀਂ ਖਾਂਦੀ ਸੀ। ਅਤੇ ਅੱਜ ਕੱਲ੍ਹ ਅੱਜ ਕੱਲ੍ਹ ਇਹ ਸਿਸਟਮ ਆ, ਮਾਂ ਨੂੰ ਤਾਂ ਆਪਣੀ ਭੁੱਖ ਦੀ ਲੱਗੀ ਰਹਿੰਦੀ ਆ ਵੀ ਮੈਨੂੰ ਭੁੱਖ ਲੱਗੀ ਆ, ਅਤੇ ਜਵਾਕਾਂ ਵੱਲ ਕੋਈ ਖਿਆਲ ਨਹੀਂ। ਦੇਖੋ, ਮੈਂ ਆਪਣੇ ਕੋਲੋਂ ਬਣਾ ਕੇ ਮੈਂ ਕੋਈ ਵੀ ਗੱਲ ਦੱਸਦਾ ਨਹੀਂ ਹੁੰਦਾ ਹੈਗਾ, ਕਿਉਂਕਿ ਇਹੋ ਜਿਹੇ ਹਾਲਾਤ ਅੱਖਾਂ ਦੇ ਮੂਹਰੇ ਆਏ ਹੋਏ ਨੇ। ਮਾਂ ਦਾ ਦਰਜਾ ਬਹੁਤ ਵੱਡਾ ਵਾ ਦੁਨੀਆ 'ਤੇ। ਗੁਰਬਾਣੀ ਵਿੱਚ ਵੀ ਮਾਂ ਦਾ ਦਰਜਾ ਬਹੁਤ ਉੱਚਾ, ਮਾਂ ਪਿਓ ਦਾ ਦਰਜਾ ਬਹੁਤ ਉੱਚਾ। ਪਰ ਅੱਜ ਕੱਲ੍ਹ ਜਿਹੋ ਜਿਹਾ ਸਮਾਂ ਚੱਲ ਰਿਹਾ, ਇੱਥੇ ਤਾਂ ਮਾਵਾਂ ਆਪਣੇ ਧੀਆਂ ਨੂੰ ਕੁੱਖਾਂ 'ਚ ਮਰਵਾ ਦਿੰਦੇ ਨੇ। ਅੱਗੇ ਆਪਣੀ ਜਾਨ ਨਾਲ ਖੇਡ ਜਾਂਦੀ ਸੀ ਮਾਂ, ਅਤੇ ਅੱਜ ਕੱਲ੍ਹ ਅੱਜ ਕੱਲ੍ਹ ਤਾਂ ਜਿਉਂਦੇ ਮਰੇ ਨੇ। ਅੱਜ ਕੱਲ੍ਹ ਦੀ ਜਿਹੜੀ ਨਵੀਂ ਪਨੀਰੀ ਮਾਂ ਬਣਦੀ ਆ, ਕੋਈ ਕੁੜੀ ਮਾਂ ਬਣਦੀ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਅਤੇ ਚਲੋ ਇਸ ਤਰ੍ਹਾਂ ਹੁੰਦਾ ਵਾ ਵਿੱਚ ਨਾ ਪਰਿਵਾਰਾਂ ਨੂੰ ਪਰਿਵਾਰਾਂ ਵੱਲੋਂ ਬੜੇ ਚੰਗੇ ਸੰਸਕਾਰ ਦਿੱਤੇ ਜਾਂਦੇ ਨੇ ਕੁੜੀਆਂ ਨੂੰ, ਅਤੇ ਦਿੰਦੇ ਨੇ, ਸਾਰੇ ਸੰਸਕਾਰ ਦਿੰਦੇ ਨੇ, ਪਰ ਹਾਲਾਤਾਂ ਕਰਕੇ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਕਿ ਜਿਵੇਂ ਕਹਿ ਦਈਏ, ਜਿਵੇਂ ਨਾਟਕਾਂ ਵਿੱਚ ਦੇ ਆਪਾਂ ਨੂੰ ਦੇਖਣ ਨੂੰ ਮਿਲਦਾ ਵਾ, ਆਹ ਜੋ ਸੀਰੀਅਲ ਚੱਲਦੇ ਨੇ, ਨਾਟਕ ਚੱਲਦੇ ਨੇ ਫੋਨਾਂ 'ਤੇ, ਇਹਨਾਂ ਨੂੰ ਦੇਖ ਦੇਖ ਕੇ ਆਪਾਂ ਆਪਣੇ ਆਪ ਨੂੰ ਬਦਲ ਲੈਂਦੇ ਹਾਂ। ਦੇਖੋ, ਜੋ ਆਪਾਂ ਨਾਟਕ ਦੇਖਦੇ ਹਾਂ, ਉਹਨਾਂ ਵਿੱਚ ਤਾਂ ਬਸ ਇਹ ਸਿਖਾਇਆ ਜਾਂਦਾ ਵਾ ਕਿ ਕਿਵੇਂ ਆਪਾਂ ਇੱਕ ਦੂਜੇ ਨੂੰ ਬੋਲਣਾ ਵਾ, ਕਿਵੇਂ ਆਪਾਂ ਜ਼ਬਾਨ ਲੜਾਉਣੀ ਆ, ਕਿਵੇਂ ਦੂਜੇ ਦੇ ਖਿਲਾਫ ਹੋਣਾ ਵਾ। ਉਹਨਾਂ ਤੋਂ ਬਸ ਇਹੀ ਸਿੱਖਣ ਨੂੰ ਮਿਲਦਾ ਵਾ। ਵੀ ਜੇ ਕੋਈ ਚੰਗੀ ਗੱਲ ਵੀ ਹੁੰਦੀ ਆ, ਉਹ ਆਪਾਂ ਸਿੱਖਦੇ ਨਹੀਂ, ਅਤੇ ਜੇ ਕੋਈ ਮਾੜੀ ਗੱਲ ਹੁੰਦੀ ਆ, ਉਹ ਆਪਾਂ ਛੇਤੀ ਸਾਡੇ ਦਿਮਾਗ 'ਤੇ ਅਸਰ ਹੋ ਜਾਂਦੀ ਆ। ਉਸੇ ਤਰ੍ਹਾਂ ਫਿਲਮਾਂ ਨੇ, ਪੰਜਾਬੀ ਨੇ, ਹੋਲੀਵੁੱਡ ਨੇ, ਬੋਲੀਵੁੱਡ ਨੇ, ਪੋਲੀਵੁੱਡ ਨੇ, ਜੋ ਵੀ ਆ। ਦੇਖੋ, ਸਿੱਖਣ ਨੂੰ ਵੀ ਮਿਲਦਾ ਵਾ, ਪਰ ਸਿੱਖਣ ਵਾਲੀ ਚੀਜ਼ ਅਸੀਂ ਕੈਚ ਨਹੀਂ ਕਰਦੇ, ਅਤੇ ਜਿਹੜੀ ਨਹੀਂ ਸਿੱਖਣੀ ਚਾਹੀਦੀ, ਉਹ ਅਸੀਂ ਆਪਣੇ ਦਿਮਾਗ 'ਤੇ ਬਿਠਾ ਲੈਂਦੇ ਹਾਂ।
ਅੱਗੇ ਐਂ ਹੁੰਦਾ ਸੀ ਕਿ ਮਾਂ ਕਹਿੰਦੀ ਸੀ ਵੀ ਪੁੱਤ, ਤੈਨੂੰ ਮੇਰੀ ਉਮਰ ਵੀ ਤੈਨੂੰ ਲੱਗ ਜਾਵੇ, ਕਿਉਂਕਿ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਸਾਡੀ ਮਾਂ ਸਾਨੂੰ ਕਹਿੰਦੀ ਹੁੰਦੀ ਸੀ। ਪਰ ਅੱਜ ਕੱਲ੍ਹ ਕਿੰਨੀ ਕੁ ਮਾਵਾਂ ਇਹ ਕਹਿੰਦੀਆਂ ਨੇ ਵੀ ਪੁੱਤ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ? ਕਿੰਨੇ ਕੁ ਮਾਵਾਂ ਕਹਿੰਦੀਆਂ ਨੇ? ਇਹ ਜ਼ਰੂਰ ਕਹਿੰਦੀਆਂ ਨੇ, ਤੂੰ ਮਰ ਜਾ, ਮਰ ਜਾ, ਇਹਨੂੰ ਐਵੇਂ ਕਰ ਲਾ, ਆਹ ਕੰਮ ਐਵੇਂ ਕਰ ਲਾ, ਐਵੇਂ ਕਹਿੰਦੀਆਂ ਨੇ। ਆਪਾਂ ਉਹ ਸ਼ਬਦਾਵਲੀ ਵਰਤਦੇ ਹਾਂ ਜਿਹੜੀ ਆਪਾਂ ਡੰਗਰਾਂ ਨੂੰ ਵਰਤਦੇ ਹਾਂ। ਜਿਵੇਂ ਬਲਦ ਆ, ਬਲਦ ਦੇ ਪਿੱਛੇ ਰੇਹੜਾ ਜੁੜਿਆ ਹੋਇਆ, ਰੇਹੜੇ ਦੇ ਉੱਪਰ ਡੰਗਰਾਂ ਵਾਸਤੇ ਪੱਠੇ ਨੇ, ਪੱਠਿਆਂ ਦੀਆਂ ਭਰੀਆਂ ਨੇ। ਤਾਂ ਜਦੋਂ ਆਪਾਂ ਡੰਗਰ ਨੂੰ ਕਹਿੰਦੇ ਹਾਂ, ਉਹ ਮਰ ਜਾ, ਇੱਧਰ ਨੂੰ ਮਰ, ਇੱਧਰ ਨੂੰ ਮੁੜਨਾ, ਇੱਧਰ ਨੂੰ। ਜਿਹੋ ਜਿਹੀ ਸ਼ਬਦਾਵਲੀ ਆਪਾਂ ਡੰਗਰਾਂ ਨੂੰ ਵਰਤਦੇ ਹਾਂ, ਉਹੋ ਜਿਹੀ ਸ਼ਬਦਾਵਲੀ ਅੱਜ ਕੱਲ੍ਹ ਮਾਂ ਆਪਣੇ ਪੁੱਤਾਂ ਪ੍ਰਤੀ ਵਰਤਦੀ ਹੈ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਮਾਂ ਦਾ ਦਰਜਾ ਬਹੁਤ ਉੱਚਾ ਗੁਰਬਾਣੀ ਦੇ। ਹਾਂਜੀ। ਚਾਹ ਆ ਗਈ, ਚਾਹ ਪੀਓ। ਮਾਂ ਦਾ ਦਰਜਾ ਜੀ ਬਹੁਤ ਉੱਚਾ ਵਾ। ਗੱਲਾਂ ਤਾਂ ਦਿਮਾਗ 'ਚ ਬਹੁਤ ਨੇ, ਜੀਅ ਕਰਦਾ ਸ਼ਾਮ ਤੱਕ ਬੈਠਾ ਰਹਾਂ, ਪਰ ਕਸਟਮਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਣ, ਤਾਂ ਉੱਥੇ ਫਿਰ ਲਾਈਵ ਸਟਰੀਮ ਜਿਹੜੀ ਚੱਲਦੀ ਆ, ਉਹ ਬੰਦ ਕਰਨੀ ਪਊਗੀ। ਇਹਦੇ ਲਈ ਟਾਈਮ ਚਾਹੀਦਾ ਵਾ। ਸੋ ਜਿੰਨਾ ਟਾਈਮ ਵੀ ਆਪਾਂ ਲਾਈਵ ਆ, ਸੋ ਗੱਲਾਂ ਕਰਦੇ ਹਾਂ ਖੁੱਲ੍ਹ ਕੇ। ਮੈਂ ਇਹੋ ਜਿਹੇ ਵੀ ਪਰਿਵਾਰ ਦੇਖੇ ਨੇ, ਮਾਵਾਂ ਨੇ ਬੜੀ ਸਟਰਗਲ ਕੀਤੀ ਹੈ ਆਪਣੇ ਧੀਆਂ ਪੁੱਤਾਂ ਲਈ। ਕਰਦੇ ਵੀ ਆ, ਕਰਨਾ ਵੀ ਚਾਹੀਦਾ ਵਾ। ਬਾਕੀ ਜਦੋਂ ਧੀ ਪੁੱਤ ਵੱਡੇ ਹੋ ਜਾਣ ਨਾ, ਉਹਨਾਂ ਦਾ ਵੀ ਫਰਜ਼ ਬਣਦਾ ਵਾ ਮਾਪਿਆਂ ਪ੍ਰਤੀ। ਇਹੋ ਜਿਹੇ ਕੇਸ ਵੀ ਬਹੁਤ ਨੇ ਕਿ ਮਾਂ ਪਿਓ ਆਪਣੇ ਜਵਾਕਾਂ ਨੂੰ ਬਹੁਤ ਲਾਡ ਲਡਾਉਂਦੇ ਨੇ ਅਤੇ ਉਹ ਬਸ ਇਹ ਲਾ ਲਾਡ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ।
ਫਿਰ ਉਹੀ ਬੱਚੇ ਆਪਣੇ ਮਾਂ ਪਿਓ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਨੇ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਉਹ ਚੀਜ਼ ਲੈ ਕੇ ਦੇਵੋ, ਜਿੱਥੋਂ ਮਰਜ਼ੀ ਲੈ ਕੇ ਦੇਵੋ, ਮੈਨੂੰ ਤਾਂ ਹਰ ਹਾਲਤ ਵਿੱਚ ਇਹ ਚੀਜ਼ ਚਾਹੀਦੀ ਹੈ। ਫਿਰ ਬੋਲੀ, ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ। ਦੇਖੋ, ਆਪਣਾ ਬਾਹਰ ਬੈਠਣਾ ਉੱਠਣਾ ਸਹੀ ਬੰਦਿਆਂ ਨਾਲ ਹੋਵੇਗਾ ਤਾਂ ਸਮਝ ਲਓ ਘਰੇ ਵੀ ਆਪਾਂ ਉਸੇ ਬਸ ਵੈਲ ਪੁਣੇ ਵਾਲੇ ਯਾਰ ਹੋਏ ਤਾਂ ਜਿਹੋ ਜਿਹੀ ਉਹੋ ਜਿਹੀ ਬੋਲੀ ਫਿਰ ਘਰੇ ਆ ਕੇ ਵੀ ਹੋਵੇਗੀ। ਇੱਥੇ ਬੜਾ ਦੁੱਖ ਲੱਗਦਾ ਵਾ ਜਦੋਂ ਮਾਵਾਂ ਰੋਂਦੀਆਂ ਨੇ ਵੀ ਮੈਂ ਤਾਂ ਆਪਣੇ ਪੁੱਤ ਨੂੰ ਸੁੱਖਾਂ ਸੁੱਖ ਕੇ ਲਿਆ ਸੀ ਅਤੇ ਅਤੇ ਅੱਜ ਇਹ ਮੇਰੇ ਨਾਲ ਇਸ ਤਰੀਕੇ ਨਾਲ ਗੱਲਬਾਤ ਕਰਦਾ। ਸੋ ਐਵੇਂ ਨਾ ਕਰਿਆ ਕਰੋ ਯਾਰ। ਹੋਰ ਦੱਸੋ, ਤੁਹਾਡੇ ਮਾਇੰਡ ਦੇ ਵਿੱਚ ਕੋਈ ਤਰ੍ਹਾਂ ਦਾ ਕੋਈ ਟੋਪਿਕ ਜਿਹੜਾ ਆਪਾਂ ਉਸਦਾ ਜ਼ਿਕਰ ਕਰ ਸਕੀਏ। ਸੋ ਪਟੀਸ਼ਨ ਵਾਲੀ ਵੀਡੀਓ ਤਾਂ ਮੈਂ ਪਾਤੀ, ਸੋ ਬਹੁਤ ਵਧੀਆ ਰਿਸਪੌਂਸ ਮਿਲਿਆ ਉਸ ਪਟੀਸ਼ਨ ਵਾਲੀ ਵੀਡੀਓ 'ਤੇ, ਅਤੇ ਤਕਰੀਬਨ ਸ਼ਾਮ ਤੱਕ ਸੌ ਵਿਊ ਤਾਂ ਆ ਹੀ ਜਾਣਗੇ ਕਿਉਂਕਿ ਲੌਂਗ ਵੀਡੀਓ ਆ। ਸੋ ਔਖੇ ਟਾਈਮ ਖੜ੍ਹਨਾ ਵੀ ਚਾਹੀਦਾ ਵਾ। ਚਲੋ ਵੀਰ ਨਾਲ ਗਲਤ ਹੋਇਆ, ਜੋ ਹਰਜਿੰਦਰ ਸਿੰਘ ਵੀਰ ਆਪਣੇ ਫਲੋਰੀਡਾ ਵਿੱਚ ਜੋ ਸੜਕ ਹਾਦਸਾ ਹੋਇਆ, ਚਲੋ ਉਸ ਵੀਰ ਨੇ ਜਾਣ ਬੁੱਝ ਕੇ ਨਹੀਂ ਕੀਤਾ, ਅਚਨਚੇਤ ਹੋ ਗਿਆ ਅਤੇ ਟਰਾਲਾ ਵੀ ਥੋੜ੍ਹਾ ਜਿਹਾ ਕਹਿ ਦਈਏ ਵੀ ਵੱਡਾ ਸੀ ਅਤੇ ਯੂ ਟਰਨ ਕਰਨ ਲੱਗਿਆ ਸੀ ਅਤੇ ਪਿੱਛੇ ਸਾਈਡ ਤੋਂ ਰੋਡ ਤੋਂ ਤੇਜ਼ ਕਾਰ ਆ ਰਹੀ ਸੀ ਅਤੇ ਉਸ ਤੋਂ ਬ੍ਰੇਕ ਨਹੀਂ ਲੱਗੇ ਹੈਗੇ, ਤਾਂ ਡਾਇਰੈਕਟ ਕੰਟੇਨਰ ਦੇ ਵਿੱਚ ਜਾ ਕੇ ਲੱਗੀ। ਸੋ ਖੜ੍ਹਨਾ ਵੀ ਚਾਹੀਦਾ ਵਾ ਜਿੱਥੇ ਕੋਈ ਮੁਸੀਬਤ ਹੋਵੇ। ਆਪਾਂ ਤਾਂ ਪਟੀਸ਼ਨ ਕਰਤੀ ਸੀ, ਕਹਿ ਲਓ ਵੀ ਆਪਾਂ ਵੋਟ ਕਰਤੀ। ਤੁਸੀਂ ਦੱਸੋ, ਹੋਰ ਕਿਸ ਨੇ ਕਿਸੇ ਨੇ ਪਟੀਸ਼ਨ ਕੀਤੀ ਸੀ? ਸੋ ਪਟੀਸ਼ਨ ਕਿਵੇਂ ਕਰਨੀ ਮੈਂ ਆਪਣੀ ਪਹਿਲੀ ਵੀਡੀਓ 'ਚ ਮੈਂ ਦੱਸ ਚੁੱਕਿਆ ਹਾਂ।
ਹੋਰ ਜੋ ਵੀ ਚੈ ਮੇਰੇ ਇਸ ਚੈਨਲ 'ਤੇ ਨਿਊ ਨੇ ਤਾਂ ਉਹ ਜ਼ਰੂਰ ਇਸ ਚੈਨਲ ਨੂੰ ਸਪੋਰਟ ਕਰਨ, ਸਬਸਕ੍ਰਾਈਬ ਕਰਨ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਚੈਨਲ ਸਬਸਕ੍ਰਾਈਬ ਕੀਤਾ ਹੋਇਆ। ਬਾਈ ਬਾਈ ਕੁ ਮਿੰਟ ਦੀ ਹੋ ਗਈ, ਆਪਣਾ ਲਾਈਵ ਸਟ੍ਰੀਮ ਹੋ ਗਿਆ। ਸੋ ਜਿਹੜੇ ਵੀ ਪਹਿਲੀ ਵਾਰ ਆਏ ਨੇ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ।